ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਹ ਸਾਡੇ ਦਰਖਤ ਨੇ ਜੀ, ਜੋ ਚਾਰ ਸਾਲ ਪਹਿਲਾਂ ਲਾਏ ਸੀ ਅਸੀਂ। ਬਹੁਤ ਮਿਹਨਤ ਕਰੀ ਸੀ ਅਸੀਂ ਇਹਨਾਂ 'ਤੇ। ਸਾਰੇ ਪਿੰਡ ਨੇ, ਸਾਰੇ ਨੌਜਵਾਨਾਂ ਨੇ, ਬਹੁਤ ਸਾਰੇ ਵੀਰਾਂ ਨੇ ਮਦਦ ਕਰੀ ਸੀਗੀ ਇਹਨਾਂ ਨੂੰ ਲਾਉਣ ਨੂੰ। ਪਰ ਇਹ ਹੋਏ ਬਹੁਤ ਵਧੀਆ ਨੇ, ਕਿਉਂਕਿ ਇਹ ਮਿਹਨਤ ਦਾ ਨਤੀਜਾ ਨੇ। ਇਹ ਹੁਣ ਪੂਰਾ ਜੰਗਲ ਬਣ ਗਿਆ, ਇਹਦੇ ਵਿੱਚ ਦੀ ਲੰਘਣਾ ਬਹੁਤ ਔਖਾ। ਮੈਂ ਕੁਛ ਗੱਲਾਂ ਨੇ ਕਹਿਣੀਆਂ ਨੇ ਵੀ ਕਈ ਨਾ ਰੋਜ਼ ਅਖਬਾਰਾਂ 'ਚ ਦੇਖਦੇ ਹਾਂ, ਚਾਰ ਕੁ ਮੈਡਮਾਂ ਹੁੰਦੀਆਂ ਨੇ ਇੱਕ ਪਾਸੇ, ਚਾਰ ਕੁ ਜੈਂਟਲਮੈਨ ਹੁੰਦੇ ਨੇ, ਇੱਕ ਬੂਟਾ ਲਾ ਕੇ ਕਹਿੰਦੇ ਨੇ ਦਰਖਤ ਲਾਉਣ ਦੀ ਮੁਹਿੰਮ ਸ਼ੁਰੂ ਕਰੀ। ਉਹ ਦਰਖਤ ਮੁਹਿੰਮ ਦੀ ਲਾਉਣ ਦੀ ਮਿੰਟ ਇੱਕ ਮਿੰਟ ਦੀ ਹੁੰਦੀ ਆ। ਕਿਰਪਾ ਕਰੋ ਤੁਸੀਂ ਤਰਸ ਕਰੋ ਪੰਜਾਬ 'ਤੇ। ਲੋਕਾਂ ਨੂੰ ਮੈਂ ਇਹ ਬੇਨਤੀ ਕਰਦਾ ਵੀ ਵੱਧ ਤੋਂ ਵੱਧ ਰੁੱਖ ਲਗਾਓ, ਮਿਹਨਤ ਕਰਕੇ ਲਗਾਓ, ਟੋਏ ਪੱਟ ਕੇ ਡੂੰਘੇ ਵਿੱਚ ਦਵਾਈ ਪਾ ਕੇ, ਦਵਾਈ ਪਾਉਣ ਤੋਂ ਬਾਅਦ ਖੁੱਲ੍ਹਾ ਛੱਡ ਕੇ, ਖੁੱਲ੍ਹਾ ਛੱਡਣ ਤੋਂ ਬਾਅਦ ਫਿਰ ਦੂਜੇ ਤੀਜੇ ਦਿਨ ਬੂਟੇ ਲਾਓ, ਫਿਰ ਪਾਣੀ ਪਾਉਂਦੇ ਰਹੋ। ਸੋ ਇਹਨਾਂ ਗੱਲਾਂ ਦਾ ਧਿਆਨ ਰੱਖੋ। ਅਖਬਾਰਾਂ 'ਚ ਖਬਰਾਂ ਲਵਾਉਣ ਨੂੰ, ਫੋਟੋਆਂ ਪਾਉਣ ਨੂੰ, ਫੇਸਬੁੱਕ 'ਤੇ, YouTube 'ਤੇ, ਇੰਸਟਾਗ੍ਰਾਮ 'ਤੇ, ਉਹ ਕੋਈ ਬੂਟੇ ਨਹੀਂ ਲਾਉਣ ਹੋਏ। ਉਹ ਤਾਂ ਤੁਸੀਂ ਆਪਦੀ ਮਸ਼ਹੂਰੀ ਆਪ ਕਰ ਰਹੇ, ਆਪਦੀ ਕਰ ਰਹੇ ਹੋ ਤੁਸੀਂ, ਬੂਟਿਆਂ ਤੱਕ ਤਾਂ ਤੁਹਾਨੂੰ ਕੋਈ ਮਤਲਬ ਨਹੀਂ ਗਾ। ਸੋ ਮੈਂ ਇਹ ਗੱਲਾਂ ਕਹਿਣਾ, ਸਾਡੇ ਪਿੰਡ ਸਾਡੇ ਕੋਲ ਕੋਈ ਐਸੀ ਜਗ੍ਹਾ ਨਹੀਂ ਬਚੀ ਜਿੱਥੇ ਬੂਟੇ ਲਾਈਏ। ਸ਼ਮਸ਼ਾਨ ਘਾਟ, ਸਟੇਡੀਅਮ ਅਤੇ ਆਹ ਵਿੱਘਾ ਡੇਢ ਵਿੱਘਾ ਇੱਥੇ ਲਾ ਤੇ, ਹੋਰ ਸਾਰੀਆਂ ਜਗ੍ਹਾ 'ਤੇ ਸੜਕ ਦੇ ਕਿਨਾਰੇ ਲਾ ਤੇ, ਬਹੁਤ ਜਗ੍ਹਾ ਬੂਟੇ ਲਾ ਤੇ ਅਸੀਂ, ਕੋਈ ਜਗ੍ਹਾ ਨਹੀਂ ਸਾਡੇ ਕੋਲ ਬਚੀ। ਅਤੇ ਆਹ ਦੇਖੋ ਕਿਵੇਂ ਕਿੱਡੇ ਕਿੱਡੇ ਦਰਖਤ ਬਣ ਗਏ।